ਮੇਰੀ ਗੱਲ ਸੁਣ, ਅਸੀਂ ਤੇਰੀਆਂ ਲੈ ਕੇ ਦੇਣਾ, ਤੂੰ ਜੋ ਮਰਜ਼ੀ ਕਰ ਲਾ ਹੁਣ। ਆਹੋ ਫਿਰ ਬਹੁਤੀ ਬਹੁਤੀ ਅਸੀਂ ਨਹੀਂ ਦੇਣਾ, ਜੋ ਕਰਨਾ ਕਰਨਾ ਕਰ ਲੋ।
ਇਹ ਤੁਹਾਨੂੰ ਲੈ ਕੇ ਹੀ ਦੇਣਾ ਪੈਣਾ ਵਾ। ਕੋਈ ਨਹੀਂ, ਮੈਂ ਕਰਕੇ ਦੱਸੂਗੀ ਫਿਰ। ਇਹ ਤੇ ਹੱਦ ਹੀ ਕਰੀ ਜਾਂਦੀ ਆ ਸੰਦੀਪ, ਕਿ ਇਹ ਗੱਲ ਤੇ ਹੁੰਦੀ ਨਹੀਂ ਗੀ ਹੈਗੀ।
ਵੇਖ ਲਓ ਦੀਦੀ, ਤੁਹਾਡੇ ਸਾਹਮਣੇ ਹੀ ਆ ਨਾ, ਮੇਰੇ ਨਾਲ ਵੀ ਇਦਾਂ ਹੀ ਕਰਦੇ ਆ।
ਚੱਲ ਸੰਦੀਪ, ਕੋਈ ਗੱਲ ਨਹੀਂ, ਜੇ ਇਹ ਇਦਾਂ ਕਰਦੇ ਆ ਨਾ ਤੇ ਤੂੰ ਪਿੰਡ ਜਾਣ ਦਾ ਨਾਂ ਨਹੀਂ ਲੈਣਾ। ਹੁਣ ਮੈਂ ਤੇਰੇ ਨਾਲ ਵਾਂ। ਹੁਣ ਤੇ ਸੁਣਦੀ ਹੋਣੀ ਆ ਬੂਹੇ ਨਾਲ ਲਾ ਕੇ। ਮੈਂ ਤੇਰੇ ਨਾਲ ਫੋਨ ਤੇ ਗੱਲ ਕਰੂੰਗੀ, ਫੇਰ ਦੱਸੂਗੀ ਵੀ ਇਹਨਾਂ ਨੂੰ ਕਿੱਦਾਂ ਸੁਧਾਰਨਾ ਵਾ।
ਚਲੋ ਠੀਕ ਆ, ਕੋਈ ਗੱਲ ਨੀ।
ਐਦਾਂ ਨਹੀਂ ਇਹ ਗੱਲ ਬਣਨੀ ਹੈਗੀ।
ਜਦੋਂ ਇੱਕ ਮੋਟਰਸਾਈਕਲ ਨਹੀਂ ਲੈ ਕੇ ਦਿੱਤਾ ਜਾਂਦਾ।
ਸੰਦੀਪ ਪੁੱਤ, ਇਹ ਬੈਗ ਮੇਰੀ ਗੱਲ ਸੁਣ ਪਹਿਲਾਂ। ਤੁਸੀਂ ਕੀ ਬਾਹਰ ਰੌਲਾ ਪਾਇਆ, ਸਾਰੇ ਮੁਹੱਲੇ 'ਚ ਬੇਇੱਜ਼ਤੀ ਹੋਣ ਡਈ ਆ।
ਡੈਡੀ ਜੀ, ਰੌਲਾ ਕੀ ਪਾਉਣਾ ਵਾ? ਆ ਟੁੱਟਾ ਜਿਹਾ ਮੋਟਰਸਾਈਕਲ ਲੈ ਆਂਦਾ ਵਾ, ਉਹ ਤੇ ਜਾਂਦੇ ਚੰਗੀ ਲੱਗੀਦਾ ਵਾ।
ਕੋਈ ਨੀ, ਕਣਕ ਪੱਕ ਲਾਂਦੇ ਪਰ ਨਵਾਂ ਲੈ ਆਉਂਦੇ ਤੁਹਾਨੂੰ ਕੋਈ।
ਦਿੰਨੇ ਇਹਨੂੰ
ਲਿਆਉਣਾ ਪਤਾ ਨਹੀਂ ਕਦੋਂ ਆ।
ਨਹੀਂ ਲੈ ਆਉਂਦੇ ਨਵਾਂ ਤੁਹਾਨੂੰ।
ਮੋਟਰਸਾਈਕਲ ਇਹਨੂੰ ਕੋਈ ਮੋਟਰਸਾਈਕਲ ਨਹੀਂ ਲੈ ਕੇ ਦੇਣਾ, ਬੱਸੇ ਜਾਵੇ ਰਮਾਨ ਨਾਲ।
ਚੱਲ ਤੂੰ ਵੀ ਚੁੱਪ ਕਰ ਬਹਿ ਜਾ।
ਬਹਿਣਾ ਕੀ ਹੈ, ਤੂੰ ਵੀ ਗ- ਤੈਨੂੰ ਗੱਲ ਕਰਨੀ, ਤੂੰ ਵੀ ਉਹਦੇ ਵੱਲ ਦੀ, ਮੇਰੇ ਵੱਲ ਦੀ ਥੋੜੀ ਕਰਨੀ ਹੈ।
ਹੋਰ ਕੀ ਆ? ਨਾ ਗੱਲ ਕਰਨੀ ਆ, ਸਾਰੇ ਮੁਹੱਲੇ ਬੇਇੱਜ਼ਤੀ ਕਰਾਈ ਤੁਸੀਂ।
ਡੈਡੀ ਵੇਖ ਲਓ, ਇਦਾਂ ਕਰਦੇ ਆ।
ਨਹੀਂ ਇਹਨੂੰ
ਕਣਕ ਪੁੱਤ ਪੱਕ ਲਾਂਦੇ ਫਿਰ ਤੁਹਾਨੂੰ ਨਵਾਂ ਮੋਟਰ ਲੈ ਆਉਂਦੇ ਆ, ਬਾਹਰ ਤਮਾਸ਼ਾ ਲਾ ਕੇ ਦੱਸੋ।
ਕੋਈ
ਤਮਾਸ਼ਾ ਡੈਡੀ ਜੀ ਮੈਂ ਨਹੀਂ ਲਾਉਣ ਦੀ, ਤਮਾਸ਼ਾ ਤੇ ਇਹੋ ਲਾਉਣ ਡੇ ਆ।
ਕੋਈ ਮੋਟਰਸਾਈਕਲ ਇਹਨੂੰ ਲੈ ਕੇ ਦੇਣਾ।
ਕਿਉਂ ਲੈ ਕੇ ਦੇਣਾ?
ਲੈ ਨਹੀਂ ਇਹਨੂੰ ਲੈ ਕੇ ਦੇਣਾ।
ਕੋਈ ਨੀ, ਤੂੰ ਚੁੱਪ ਕਰ।
ਕੀ ਚੁੱਪ ਕਰ ਤੂੰ ਬਹੁਤਾ, ਮੈਂ ਇਹਨੂੰ ਮੈਂ ਰੋਹ ਕਰਨਾ ਵਾ ਇਹਨੂੰ, ਇਹ ਬਹੁਤੀ ਚੜੀ ਆ ਭੂਏ।
ਹਾਂ ਚੁੱਪ ਕਰਨਾ।
ਤੁਸੀਂ ਮੈਨੂੰ ਕੀ ਰੋਕ ਕਰਨਾ, ਮੈਂ ਤੁਹਾਨੂੰ ਕਰਕੇ ਦੱਸੂਗੀ ਚੰਗੀ ਤਰ੍ਹਾਂ। ਨਹੀਂ
ਅੱਛਾ, ਬਹੁਤੀ ਭੂਏ ਨਾ ਚੜਿਆ ਕਰ, ਮਾਂ ਨਾਲ ਵਿਆਹ ਕਰ। ਤੈਨੂੰ ਮੋਟਰਸਾਈਕਲ ਤੈਨੂੰ ਚਾਹੀਦਾ, ਤੈਨੂੰ
ਤੁਹਾਨੂੰ ਵੀ ਜਿਹੜੀ ਗੱਡੀ ਚਾਹੀਦੀ ਲਿਆ ਕੇ ਦਿੱਤੀ ਤੁਹਾਨੂੰ ਮੈਂ।
ਤੈਨੂੰ ਦਊਂ ਮੋਟਰਸਾਈਕਲ ਤੈਨੂੰ ਰੋਕ। ਮੇਰੀ ਗੱਲ ਸੁਣ, ਭੂਏ ਨਾ ਚੜਾਇਆ ਕਰੋ ਉਹਨੂੰ। ਕਿੱਥੋਂ ਦੇਣਾ ਮੋਟਰਸਾਈਕਲ ਲੈ ਕੇ? ਹੈਗੇ ਪੈਸੇ?
ਲੈ ਕੇ ਨੀ ਦੇਣਾ? ਜੇ ਨਹੀਂ ਤੂੰ ਚੁੱਪ ਕਰਨਾ ਫਿਰ ਤਮਾਸ਼ਾ ਦੱਸੋ ਲੋਕਾਂ ਨੂੰ ਜਾ ਕੇ ਬਾਹਰ।
ਚੱਲ ਠੀਕ ਵਾ, ਲੈ ਦੀ ਤੂੰ, ਮੈਂ ਲੈ ਕੇ ਦੇਣਾ।
ਹਾਂ, ਅਸੀਂ ਤਾਂ ਲੈ ਕੇ ਦੇਣਾ ਹੀ ਆ।
ਚੰਗਾ ਫਿਰ।
ਇਹ ਤੇ ਪਖੰਡ ਹੀ ਫੜੇ ਆ ਤੇ ਇਹਨਾਂ ਨੇ ਤੇ ਮੈਨੂੰ ਸ਼ਦੈਨ ਸਮਝਿਆ ਵਾ। ਇਹ ਕੀ ਇੱਕ ਮੋਟਰਸਾਈਕਲ ਵੀ ਨਹੀਂ ਲਿਆ ਸਕਦੇ? ਏਦਾਂ ਕਰਦੀ ਆ, ਦਲਜਿੰਦਰ ਦੀਦੀ ਨੂੰ ਫੋਨ ਕਰਦੀ ਆ, ਉਹਨੂੰ ਕਹਿੰਨੀ ਆ ਕਿ ਇੱਥੇ ਆ ਗਏ ਤੇ ਗੱਲ ਕਰਕੇ ਜਾ ਇਹਨਾਂ ਨਾਲ। ਤੇਰੇ ਸਿਰ ਤੇ ਵਿਆਹ ਕੀਤਾ ਸੀ ਕਿ ਬੜੇ ਚੰਗੇ ਆ ਇਹ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਾਊ, ਹੋਰ ਸੁਣਾ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਆ।
ਕੀ ਕਰਨ ਡੇ?
ਕੁਛ ਵੀ ਨਹੀਂ ਕਰਨਾ ਕੀ, ਬਸ ਘਰ ਦਾ ਹੀ ਕੰਮ ਕਾਰ। ਤੂੰ ਦੱਸ।
ਮੈਂ ਕੀ ਦੱਸਾਂ ਦੀਦੀ ਤੁਹਾਨੂੰ, ਮੈਂ ਤਾਂ ਸੱਚੀ ਗੱਲ ਦੱਸਾਂ ਨਾ, ਮੈਂ ਬੜੀ ਔਖੀ ਆ ਇੱਥੇ।
ਕੀ ਗੱਲ ਹੋ ਗਈ ਸੰਦੀਪ? ਕਿਉਂ, ਕੀ ਹੋ ਗਿਆ ਵਾ?
ਹੋਣਾ ਕੀ ਆ ਦੀਦੀ, ਇਹਨਾਂ ਕੋਲ ਤਾਂ ਮੋਟਰਸਾਈਕਲ ਵੀ ਹੈ ਨਹੀਂ ਆ।
ਸੰਦੀਪ, ਜੇ ਇਹਨਾਂ ਕੋਲ ਮੋਟਰਸਾਈਕਲ ਹੈ ਨਹੀਂ ਆ ਤੇ ਹੁਣ ਇਹ ਤੇਰੀ ਜ਼ਿੰਮੇਵਾਰੀ ਬਣਦੀ ਆ। ਤੂੰ ਇਹਨਾਂ ਦੇ ਰਗਾਂ 'ਚ ਬੂਟ ਦੇ ਹਾਂ, ਇਹਨਾਂ ਨੂੰ ਕਹਿ ਵੀ ਲੈ ਕੇ ਆਓ ਮੋਟਰਸਾਈਕਲ।
ਦੀਦੀ ਦੀਦੀ ਮੈਂ ਤੇ ਬੜਾ ਇਹਨਾਂ ਨੂੰ ਕਿਹਾ ਕਿ ਮੋਟਰਸਾਈਕਲ ਲੈ ਕੇ ਆਓ। ਉਦੋਂ ਮੈਂ ਸ਼ਹਿਰ ਗਈ, ਮੇਰਾ ਸਮਾਨ ਖਤਮ ਹੋਇਆ, ਮੈਨੂੰ ਬੱਸੇ ਜਾਣਾ ਪਿਆ ਇਕੱਲੀ ਨੂੰ।
ਹਾਏ ਹਾਏ, ਬੱਸੇ ਗਈ ਤੂੰ?
ਤੇ ਹੋਰ ਦੀਦੀ ਕਿੱਥੇ ਜਾਣਾ ਸੀ ਫਿਰ ਮੈਂ?
ਤੇ ਚੱਲ ਜੇ ਨਹੀਂ ਘਰ ਹੈਗਾ ਤੇ ਲਾਗੋਂ ਕਿਸੇ ਦਾ ਲੈ ਲਈ।
ਦੀਦੀ, ਮੋਟਰਸਾਈਕਲ ਦੀ ਤੁਹਾਨੂੰ ਮੈਂ ਕੀ ਦੱਸਾਂ, ਅਸੀਂ ਚੱਲੇ ਸੀ ਪਿੰਡ।
ਅੱਛਾ।
ਮੈਂ ਤੇ ਤਿਆਰ ਤਿਉਰ ਹੋ ਗਈ ਤੇ ਇਹਨਾਂ ਨੂੰ ਸੁਣਾ ਦਿੱਤਾ ਕਿ ਮੋਟਰਸਾਈਕਲ ਲੈ ਕੇ ਆਓ ਜਿੱਥੋਂ ਮਰਜ਼ੀ।
ਠੀਕ। ਹਾਂ।
ਪਹਿਲਾਂ ਤਾਂ ਮੈਨੂੰ ਕਹਿੰਦੇ ਲਵਲੀ ਭਾਜੀ ਦਾ ਮੈਂ ਲੈ ਕੇ ਆਉਣਾ, ਉਹਨੇ ਦੇ ਦੇਣਾ ਮੈਨੂੰ, ਤੇ ਉਹ ਵੀ ਸਾਫ਼ ਮੁੱਕਰ ਗਏ।
ਅੱਛਾ। ਠੀਕ ਆ।
ਤੇ ਪਤਾ ਨਹੀਂ ਕਿਹਦਾ ਟੁੱਟਾ ਜਾਂ ਮੰਗ ਕੇ ਲਿਆਂਦਾ। ਦੱਸੋ, ਉਹ ਤੇ ਮੈਂ ਜਾਂਦੀ ਚੰਗੀ ਲੱਗਦੀ ਸੀ? ਸਾਰੇ
ਇਹ ਤੇ ਇਹਨਾਂ ਵਾਸਤੇ ਬੜੀ ਮਾੜੀ ਗੱਲ ਆ ਸੰਦੀਪ।
ਸਾਰੇ ਆਂਢ ਗੁਆਂਢ ਵੇਖਦੇ ਹੀ ਆ।
ਪਹਿਲਾਂ ਤੇ ਬੜੀਆਂ ਗੱਲਾਂ ਕਰਦੇ ਸੀ ਵੀ ਸਾਡੇ ਕੋਲ ਇੰਨੇ ਕਿੱਲੇ ਪੈਲੀ ਦੇ ਆ, ਏਦਾਂ ਵਾ ਓਦਾਂ।
ਦੀਦੀ, ਇਹਨਾਂ ਨੇ ਇਦਾਂ ਨਹੀਂ ਸੁਧਰਨਾ। ਏਦਾਂ ਕਰੋ, ਤੁਸੀਂ ਇੱਥੇ ਆਓ ਤੇ ਇਹਨਾਂ ਨਾਲ ਗੱਲਬਾਤ ਕਰੋ।
ਚੱਲ ਕੋਈ ਨੀ ਸੰਦੀਪ, ਜੇ ਤੂੰ ਕਹਿੰਦੀ ਆ ਨਾ ਤੇ ਮੈਂ ਆਉਂਦੀ ਆ ਫਿਰ।
ਹਾਂਜੀ।
ਇਹਨਾਂ ਨਾਲ ਗੱਲ ਕਰਕੇ ਨਾ ਫੇਰ ਹੀ ਗੱਲ ਬਣਨੀ।
ਇਹਨਾਂ ਨੇ ਇਦਾਂ ਨਹੀਂ ਸੂਤਰ ਆਉਣਾ।
ਚੱਲ ਕੋਈ ਨੀ, ਤੂੰ ਫਿਕਰ ਨਾ ਕਰ, ਮੈਂ ਆਉਂਦੀ ਆਂ, ਫੇਰ ਕਰਦੀ ਆ ਇਹਨਾਂ ਨਾਲ ਗੱਲ।
ਚਲੋ ਠੀਕ ਆ ਦੀਦੀ।
ਚੰਗਾ।
ਚੰਗਾ। ਚੱਲ ਹੁਣ ਆਉਣਗੇ ਤੇ ਇਹਨਾਂ ਨੂੰ ਪਤਾ ਲੱਗੂਗਾ, ਨਾਲੇ ਚਾਰ ਸੁਣਾ ਕੇ ਜਾਊਗੀ। ਪਤਾ ਮੈਨੂੰ ਜਿੱਦਾਂ ਦੀ ਉਹ ਹੈਗੀ ਆ ਨਾ। ਆਜੋ ਦੀਦੀ।
ਸੰਦੀਪ, ਤੇਰਾ ਅਚਾਨਕ ਫੋਨ ਗਿਆ ਤੇ ਮੈਂ ਤੇ ਨਾ ਘਬਰਾ ਜੀ ਗਈ, ਪਤਾ ਨਹੀਂ ਕੀ ਗੱਲ ਹੋ ਗਈ ਆ ਹੁਣ।
ਦੀਦੀ, ਅਚਾਨਕ ਫੋਨ ਕੀ ਕਰਨਾ, ਹੁਣ ਵੀ ਵੇਖ ਲਓ ਮੈਂ ਤਿਆਰ ਹੀ ਬੈਠੀ ਆ। ਜਾਣ ਲਈ ਕਿਹਾ ਸੀ ਤੇ ਮੋਟਰਸਾਈਕਲ ਲੈ ਕੇ ਆਏ ਟੁੱਟਾ ਜਿਹਾ।
ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਦੋਵਾਂ ਮਾਂ ਪੁੱਤਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹਦੇ ਵਿੱਚ ਤੇਰੀ ਇਕੱਲੀ ਦੀ ਬੇਇੱਜ਼ਤੀ ਨਹੀਂ ਆ, ਸਾਡੀ ਵੀ ਬੇਇੱਜ਼ਤੀ ਆ। ਕੀ ਆਖਣਗੇ ਲੋਕੀ ਭਲਾ?
ਉਹ ਦੀਦੀ, ਸੱਸ ਬੜੀ ਚਲਾਕ ਵਾ, ਉਹ ਤੇ ਕਿਸੇ ਦੀ ਮੰਨਦੀ ਨਹੀਂ ਹੈ ਤੇ।
ਨਹੀਂ ਮੇਰੀ ਗੱਲ ਸੁਣ, ਜੇ ਤੂੰ ਸ਼ਹਿਰ ਜਾਣਾ ਸੀ ਤੇ ਬੱਸੇ ਜੇ ਗਈ ਸੀ ਤੇ ਲੋਕੀ ਕੀ ਆਂਦੇ ਹੋਣਗੇ ਭਲਾ?
ਪਰ ਇਹਨਾਂ ਨੂੰ ਨੀ ਨਾ ਸ਼ਰਮ ਆਉਂਦੀ, ਉਹ ਤੇ ਕਹਿੰਦੀ ਸਾਈਕਲ ਤੇ ਚੱਲ ਜਾ।
ਲੈ ਹੱਦ ਹੋ ਗਈ। ਮੈਂ ਨਹੀਂ ਕੀ ਕਰਨਾ ਇਹਨਾਂ ਦੇ ਪੰਜ ਛੇ ਕਿੱਲਿਆਂ ਨੂੰ ਜੇ ਸਾਈਕਲ ਤੇ ਹੀ ਜਾਣਾ ਵਾ ਤੇ।
ਤੇ ਸਾਈਕਲ ਤੇ ਜਾਂਦੀ ਮੈਂ ਚੰਗੀ ਲੱਗਦੀ ਸੀ? ਕਾਹਦੇ ਦੀਦੀ ਪੰਜ ਛੇ ਕਿੱਲੇ ਆ, ਲੋਕਾਂ ਕੋਲ ਤਾਂ ਪੈਸੇ ਚੁੱਕੇ ਇਹਨੇ ਕਰਜ਼ਾ।
ਹਾਏ ਹਾਏ, ਕਰਜ਼ਾ ਚੁੱਕਿਆ ਵਾ?
ਆ ਜਿਹੜਾ ਵਿਆਹ ਕੀਤਾ ਕਰਜ਼ਾ ਚੁੱਕ ਕੇ ਕੀਤਾ ਵਾ।
ਲੈ ਸੰਦੀਪ, ਮੈਂ ਤੇ ਫਿਰ ਨਾ ਐਵੇਂ ਹੀ ਰਿਸ਼ਤਾ ਕਰਾ ਬੈਠੀ ਆ ਤੇਰਾ ਵੀ ਦੱਸ।
ਦੀਦੀ, ਉਦੋਂ ਤੁਸੀਂ ਕਹਿੰਦੇ ਸੀ ਬੜੇ ਚੰਗੇ ਆ।
ਸੰਦੀਪ, ਉਦੋਂ ਤੇ ਬੜੀ ਚੰਗੀ ਬਣਦੀ ਸੀ ਤੇ ਚੱਲ ਘਰ ਬਾਰ ਵੀ ਵਧੀਆ ਬਣਿਆ ਸੀ ਤੇ ਮੈਂ ਕਿਹਾ ਚਲੋ ਸੌਖੀ ਰਵੇਂਗੀ ਤੂੰ, ਮੈਨੂੰ ਥੋੜੀ ਪਤਾ ਸੀਗਾ।
ਘਰ ਬਾਰ ਕਾਹਦਾ ਬਣਿਆ ਵਾ, ਉਹ ਪਤਾ ਨਹੀਂ ਇੱਕ ਕਿੱਲਾ ਵੇਚਿਆ ਵਾ ਤੇ ਘਰ ਬਣਾਇਆ ਵਾ।
ਹਾਏ ਹਾਏ, ਕਿੱਲਾ ਵੇਚਿਆ ਵਾ?
ਤੁਹਾਨੂੰ ਇਹ ਗੱਲ ਦਾ ਨਹੀਂ ਪਤਾ ਸੀ?
ਮੈਨੂੰ ਤੇ ਪਤਾ ਹੀ ਨਹੀਂ ਇਹ ਗੱਲ ਦਾ।
ਪਤਾ ਨਹੀਂ ਹੁਣ ਤਿੰਨ ਕਿੱਲੇ ਆ ਕਿ ਜਾਂ ਦੋ ਕਿੱਲੇ, ਇਹ ਥੋੜੀ ਪਤਾ ਵਾ ਹੁਣ।
ਮੇਰੀ ਵੀ ਮੱਤ ਤੇ ਪੜਦਾ ਪੈ ਗਿਆ, ਮੈਂ ਵੀ ਕਿਤੇ ਆਂਢ ਗੁਆਂਢ ਪਤਾ ਕਰ ਲੈਂਦੀ ਨਾ ਤੇ ਫੇਰ ਤੇਰਾ ਰਿਸ਼ਤਾ
ਦੀਦੀ, ਇਹ ਤੇ ਇੱਕੋ ਗੱਲ ਕਰੀ ਜਾਂਦੀ ਆ ਕਿ ਤੂੰ ਮੋਟਰਸਾਈਕਲ ਲੈ ਕੇ ਆਈ ਆ ਜਾਂ ਗੱਡੀ ਲਿਆਈ ਆ, ਸਾਈਕਲ ਤੇ ਜਾ ਚੁੱਪ ਕਰਕੇ।
ਦੱਸ ਖਾਏ ਇਹਨਾਂ ਦੀ ਮੱਤ ਨੂੰ ਕੀ ਹੋ ਗਿਆ ਵਾ। ਤੇ ਸੰਦੀਪ, ਮੈਂ ਤੇ ਇੱਕ ਗੱਲ ਕਹਿਨੀ ਆ ਵੀ ਤੂੰ ਕਿੰਨਾ ਕੁ ਚਿਰ ਇਹਨਾਂ ਦੀਆਂ ਸੁਣਦੀ ਰਹੇਂਗੀ ਤੇ ਮੈਨੂੰ ਵੀ ਕਿੰਨਾ ਕੁ ਚਿਰ ਦੱਸੇਂਗੀ ਤੂੰ?
ਦੀਦੀ, ਮੈਂ ਤਾਂ ਨਹੀਂ ਸੁਣਨੀਆਂ ਹੁਣ, ਤੁਹਾਨੂੰ ਮੈਂ ਇੱਕੋ ਗੱਲ ਸਮਝਾ ਦਿੰਨੀ ਆ, ਇਹਨਾਂ ਦੋਵਾਂ ਨੂੰ ਬਹਿ ਕੇ ਨਾ ਇੱਥੇ ਸਮਝਾਓ ਕਿ ਨਹੀਂ ਤੇ ਅਸੀਂ ਕੁੜੀ ਲੈ ਜਾਣੀ ਫਿਰ।
ਨਹੀਂ ਸੰਦੀਪ, ਜਾਣ ਵਾਲੀ ਗੱਲ ਨਹੀਂ ਕਰਨੀ, ਪਰ ਇਹ ਆ ਵੀ ਤੂੰ ਆਪਣੀ ਜੁਰਤ ਰੱਖ ਕੇ ਨਾ ਤੇ ਇੱਥੇ ਵਸ ਕੇ ਦੱਸਣਾ ਵਾ ਇਹਨਾਂ ਨੂੰ, ਠੀਕ ਆ ਨਾ?
ਵਸਣ ਤੇ ਮੈਂ ਡਈ ਆ ਦੀਦੀ।
ਤੂੰ ਵਿਆਹ ਕੇ ਆਈ ਆ, ਇਹ ਘਰ ਹੁਣ ਤੇਰਾ ਵਾ, ਉਹਨਾਂ ਦਾ ਨਹੀਂ ਆ। ਤੇ ਬਾਕੀ ਰਹੀ ਗੱਲ ਉਹਨਾਂ ਨੂੰ ਸਮਝਾਉਣ ਦੀ, ਤੇ ਉਹਨਾਂ ਨੂੰ ਤੇ ਮੈਂ ਕਹਿੰਨੀ ਆ ਭਲਾ।
ਇਹਨਾਂ ਨੂੰ ਇੰਨੀ ਸਮਝ ਨਹੀਂ ਆ ਕਿ ਚੱਲ ਸਾਡਾ ਮੁੰਡਾ ਸਿੱਧਾ ਵਾ ਤੇ ਕੁੜੀ ਸਾਨੂੰ ਚੱਜ ਦੀ ਮਿਲ ਗਈ ਆ।
ਇੰਨੀ ਸਮਝ ਹੋਵੇ ਤੇ ਇਦਾਂ ਕਰਨ ਕਾਹਤੋਂ? ਚੱਲ ਕੋਈ ਨਹੀਂ, ਮੈਂ ਕਰਦੀ ਆ ਗੱਲ ਉਹਨਾਂ ਨਾਲ।
ਕੋਈ ਗੱਲ ਨਹੀਂ, ਮੈਂ ਚਾਹ ਲਿਆਉਣੀ ਆ, ਨਾਲ ਬੁਲਾ ਕੇ ਲਿਆਉਣੀ ਮੰਮੀ ਨੂੰ।
ਚੱਲ ਇਦਾਂ ਕਰ ਲਾ, ਇੱਥੇ ਲੈ ਆ।
ਠੀਕ ਆ।
ਬਸ ਇਹਨਾਂ ਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਮੁੰਡਾ ਸਾਡਾ ਤੇ ਸਿੱਧਾ ਜਿਹਾ ਸੀ ਤੇ ਵਿਆਹਿਆ ਗਿਆ ਵਾ, ਸ਼ੁਕਰ ਨਹੀਂ ਕਰਦੀ ਤੇ ਗੱਡੀਆਂ ਭਾਲਦੀ ਫਿਰਦੀ ਆ। ਮੈਂ ਤੇ ਆਖਿਆ ਸੀ ਚੱਲ ਆਪਸ ਵਿੱਚ ਇਹਨਾਂ ਦੀ ਗੱਲਬਾਤ ਹੋ ਜਾਊਗੀ, ਪਰ ਹੁਣ ਮੈਨੂੰ ਲੱਗਦਾ ਵਾ ਵੀ ਮੈਨੂੰ ਸਿੱਧੀ ਹੋ ਕੇ ਨਾ ਗੱਲ ਇਹਨਾਂ ਨਾਲ ਕਰਨੀ ਪੈਣੀ ਹੈ।
ਮੇਰੀ ਗੱਲ ਸੁਣੋ, ਬੜਾ ਟਾਈਮ ਲਾ ਆਏ ਸ਼ਹਿਰ।
ਹਾਂਜੀ। ਉਹ ਯਾਰ ਉੱਥੇ ਐਵੇਂ ਟਾਈਮ ਲੱਗ ਗਿਆ, ਮੁੰਡਾ ਮਿਲ ਪਿਆ ਉੱਥੇ, ਉਹਦੇ ਲਾਗੇ ਖਲੋਤਾ ਰਿਹਾ।
ਹੂੰ ਅੱਛਾ, ਠੀਕ ਠੀਕ ਆ, ਚੱਲ ਉਹ ਤੇ ਵਧੀਆ ਆ।
ਆਹੋ। ਹੂੰ।
ਤੇ ਮੇਰੀ ਗੱਲ ਸੁਣੋ, ਮੈਂ ਗਈ ਸੀ ਉਧਰ ਸੰਦੀਪ ਵੱਲ,
ਦੱਸੋ। ਅੱਛਾ।
ਚੰਗੀ ਅੱਗ ਲਾ ਕੇ ਆਈ ਆ ਫਿਰ ਮੈਂ।
ਦੱਸ ਦੇਣੀਆਂ ਇਹਨਾਂ ਸਾਰੀਆਂ ਗੱਲਾਂ।
ਮੈਂ ਸਭ ਕੁਝ ਦੱਸ ਆਈ ਆ, ਉਹਨੂੰ ਤੇ ਇੰਨੀ ਗੱਲ ਦਾ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਇੰਨੇ ਪੈਸੇ ਚੁੱਕੇ ਆ।
ਹੂੰ। ਸੰਦੀਪ ਨੂੰ? ਅੱਛਾ।
ਉਹ ਤੇ ਵੇਖ ਕੇ ਹੈਰਾਨ ਹੋ ਗਈ ਉਦਾਂ ਹੀ।
ਹੂੰ।
ਮੈਂ ਕਿਹਾ ਤੁਹਾਡੇ ਵਿਆਹ ਦੇ ਵੀ ਚੁੱਕੇ ਆ ਤੇ ਕੁੜੀ ਦੇ ਵਿਆਹ ਦੇ ਵੀ ਚੁੱਕੇ ਆ।
ਆਹੋ।
ਤੇ ਕਹਿੰਦੀ ਮੈਨੂੰ ਤੇ ਇਹਨਾਂ ਨੇ ਦੱਸਿਆ ਹੀ ਨਹੀਂ ਆ। ਮੈਂ ਕਿਹਾ ਨਹੀਂ ਦੱਸਿਆ ਤਾਂ ਹੁਣ ਪਤਾ ਪਤਾ ਲੱਗ ਗਿਆ ਵਾ ਨਾ।
ਓਏ ਉਹਨੂੰ ਦੱਸਣਾ ਕਿੱਥੋਂ ਸੀ, ਅਜੇ ਕਿਹੜੇ ਦਿਨ ਹੋਏ ਆ ਵਿਆਹ ਨੂੰ।
ਨਾ
ਚੱਲ ਕੋਈ ਗੱਲ ਨਹੀਂ, ਹੁਣ ਪਤਾ ਲੱਗ ਗਿਆ ਨਾ, ਆਪੇ ਪੁੱਛੂਗੀ ਨਾ ਉਹਨਾਂ ਨੂੰ।
ਨਾਲੇ ਮੈਂ ਉਹ ਪਹਿਲੀ ਗੱਲ ਵੀ ਦੱਸ ਆਈ ਆ, ਜਿਹੜੀ ਇਹਨਾਂ ਨੂੰ ਪਹਿਲੀ ਨਹੀਂ ਵੇਚੀ ਉਦੋਂ ਪਿੱਛੇ ਜਿਹੇ ਜਦੋਂ ਇਹਨਾਂ ਨੇ ਕੋਠੀ ਇਕੱਠੀ ਪਾਈ ਸੀ, ਉਹ ਵੀ ਮੈਂ ਦੱਸਦੀ, ਮੈਂ ਕਿਹਾ ਚੱਲ ਪੁੱਛੂਗੇ ਸਹੀ, ਕਪੱਤ ਤੇ ਵਾਹਵਾ ਪਾਊਗਾ,
ਕਿਹੜੀ? ਆਹੋ। ਆਹੋ। ਉਹ ਸਗੋਂ ਉਹ ਰਹਿਣ ਦੇਣੀ ਸੀ।
ਰਹਿਣ ਕੋ ਦੇਣੀ ਸੀ ਦੱਸ।
ਉਹ ਮੈਂ ਕਿਹਾ ਇਕੱਲੇ ਪੈਸਿਆਂ ਵਾਲੀ ਬੜੀ ਸੀ।
ਉਹ ਆਪੇ ਹੁਣ ਉਹਦੇ ਨਾਲ ਲੜੂਗੀ ਤੇ ਸਹੀ ਸੱਸ ਦੇ ਨਾਲ। ਓਦਾਂ ਇਹ ਆ ਵੀ ਜਿਹੜੀਆਂ ਮੈਂ ਗੱਲਾਂ ਕਰਕੇ ਆਈ ਆ ਨਾ, ਉਹਦਾ ਅਸਰ ਉਹਨੂੰ ਹੋਣ ਲੱਗ ਪਿਆ ਵਾ।
ਹੂੰ। ਆਹੋ। ਅੱਛਾ, ਹੋਰ ਕੋਈ ਗੱਲ ਵੇਖੀ ਉਹਦੀ?
ਗੱਲ ਕੀ ਹੋਣੀ, ਤੁਸੀਂ ਤੇ ਚਲ ਗਏ ਸ਼ਹਿਰ, ਤੁਹਾਨੂੰ ਤੇ ਪਤਾ ਨਹੀਂ ਆ।
ਆਹੋ। ਹੂੰ ਹੂੰ।
ਤੇ ਇਹਨਾਂ ਦੇ ਮਗਰੋਂ ਉਹ ਤਮਾਸ਼ਾ ਲਾਇਆ ਕਿ ਜਿਹੜਾ ਲਾਉਣ ਵਾਲਾ ਨਹੀਂ ਹੁੰਦਾ ਗਲੀ ਦੇ ਵਿੱਚ।
ਗਲੀ ਦੇ ਵਿੱਚ?
ਮੈਨੂੰ ਹੁਣ ਇੰਨਾ ਨੀਗਾ ਪਤਾ ਹੈਗਾ ਵੀ ਜਾਂ ਸ਼ਹਿਰ ਚੱਲੇ ਸੀ ਕਿ ਜਾਂ ਕਿਤੇ ਵਾਂਢੇ ਚੱਲੇ ਸੀ। ਦੋਵੇਂ ਜੀ ਤਿਆਰ ਹੋਏ ਸੀ ਤੇ ਮੋਟਰਸਾਈਕਲ ਐਵੇਂ ਟੁੱਟਾ ਜਿਹਾ ਰੱਖਿਆ ਸੀ ਕੋਲ, ਪਤਾ ਨਹੀਂ ਕਿਹਦਾ ਮੰਗ ਕੇ ਲਿਆਇਆ ਸੀ।
ਹਾਂ। ਉਹ ਮੋਟਰਸਾਈਕਲ ਲੈਣ ਤੇ ਮੇਰੇ ਵੱਲ ਵੀ ਆਇਆ ਸੀ ਤੇ ਮੈਂ ਨਾ ਕਰਤੀ ਸੀ।
ਤਾਂ ਹੀ ਫਿਰ ਉਹ ਫਿਰ ਜਦੋਂ ਤੁਸੀਂ ਦਿੱਤਾ ਨਹੀਂ ਆ, ਉਹ ਪਤਾ ਨਹੀਂ ਹੁਣ ਕਿਹਦਾ ਲੈ ਕੇ ਆਇਆ ਸੀ।
ਪਤਾ ਨਹੀਂ ਕਿਹਦਾ। ਉਹ ਧਰਮਿੰਦਰ ਦਾ ਲੈ ਕੇ ਆਇਆ ਵਾ ਪੱਠਿਆਂ ਵਾਲਾ। ਉਹਨਾਂ ਨਵਾਂ ਕਿੱਥੇ ਦੇਣਾ ਸੀ ਇਹਨੂੰ?
ਅੱਛਾ ਅੱਛਾ, ਨਵਾਂ ਦੇਣ ਦੇ ਚਲਾਉਣਾ ਤੇ ਇਹਨੂੰ ਆਉਂਦਾ ਨਹੀਂ ਆ, ਤੇ ਚੀਜ਼ ਕਿਹਨੇ ਦੇ ਕੇ ਤੜਾਉਣੀ ਆ।
ਤੇ ਫਿਰ ਕੀ ਹੋਇਆ?
ਫਿਰ ਕੀ ਹੋਣਾ, ਉੱਚੀ ਉੱਚੀ ਬੋਲਣ ਦੀ ਸੀ, ਸੱਸ ਵੀ ਕਹਿਣ ਦੀ ਸੀ ਨਹੀਂ ਇੱਥੇ ਨਾ ਬੋਲ, ਘਰ ਆ ਜਾ, ਇੰਨਾ ਕਪੱਤ ਨਾ ਕਰ ਇੱਥੇ।
ਹੂੰ। ਆਹੋ।
ਫਿਰ ਮੁੜ ਕੇ ਉਹਨੂੰ ਤਾਂ ਲੈ ਗਈ ਧੂ ਕੇ। ਉਹ ਜਿਹੜਾ ਦੂਜਾ ਵਾ ਦਲਜੀਤ, ਉਹ ਮੋਟਰਸਾਈਕਲ ਤੇ ਕਦੀ ਐਨੂੰ ਤੇ ਕਦੀ ਉਹਨੂੰ ਸ਼ਦਾਈ।
ਹੂੰ। ਲੈ, ਉਹ ਵੇਖਿਆ ਨਹੀਂ ਨਾ ਕਦੀ।
ਉਹੀ ਤੇ ਮੈਂ ਕਹਿਣ ਦੀ ਆ ਵੀ ਸ਼ਦਾਈ ਜਿਹਾ ਬਹਾਰਨ ਮਾਰੀ ਜਾਵੇ, ਰੇਸਾਂ ਦੇਈ ਜਾ।
ਅੱਛਾ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਬਸ ਬਸ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ ਆ, ਵਧੀਆ। ਤੁਸੀਂ ਦੱਸੋ?
ਠੀਕ ਠਾਕ, ਵਧੀਆ। ਕੀ ਕਰਦੇ ਆਏ?
ਕੁਛ ਵੀ ਨਹੀਂ ਕਰਨਾ ਕੀ, ਬਸ ਘਰ ਦਾ ਹੀ ਕੰਮ ਕਾਰ ਕਰਨ ਦੀ ਸੀ ਤੇ ਸੰਦੀਪ ਦਾ ਫੋਨ ਚੱਲ ਗਿਆ, ਆਖਣ ਡਈ ਘਰ ਨੂੰ ਆਓ।
ਸੰਦੀਪ? ਅੱਛਾ,
ਮੈਂ ਚੱਲ ਹੋ ਕੇ ਆਉਣੀ ਆ ਭਲਾ।
ਠੀਕ। ਕੀ ਆਂਦੀ ਸੰਦੀਪ?
ਕਹਿਣਾ ਕੀ ਆ ਆਂਟੀ ਜੀ ਸੰਦੀਪ ਨੇ, ਸੰਦੀਪ ਇਹੋ ਹੀ ਕਹਿਣ ਡਈ ਆ ਵੀ ਇਹ ਮੈਨੂੰ ਤੰਗ ਬੜਾ ਕਰਦੇ ਆ ਗੱਡੀ ਤੋਂ।
ਹੂੰ
ਵੇਖੋ ਆਂਟੀ ਜੀ, ਜਿਹੜੀ ਗੱਲ ਹੋ ਗਈ ਆ ਨਾ, ਉਹ ਤੇ ਗਈ ਹੋ, ਤੇ ਮਿੱਟੀ ਪਾਓ। ਤੇ ਤੁਸੀਂ ਏਦਾਂ ਕਰੋ ਵੀ ਤੁਸੀਂ ਹੁਣ ਕਿਉਂ ਗੱਡੀ ਗੱਡੀ ਕਰੀ ਜਾਂਦੇ ਜੀ?
ਮੇਰੀ ਗੱਲ ਸੁਣ, ਅਸੀਂ ਤੇ ਕੀਤਾ ਹੀ ਨਹੀਂ ਗੱਡੀ ਵੱਲ। ਇਹ ਕਹਿੰਦੀ ਵੀ ਮੈਨੂੰ ਮੋਟਰਸਾਈਕਲ ਲਿਆ ਕੇ ਦਿਓ, ਮੈਨੂੰ ਆਹ ਚੀਜ਼ ਲਿਆ ਕੇ ਦਿਓ। ਹੁਣ ਦੱਸ ਵੀ ਅਸੀਂ ਬੱਸੇ ਜਾਣੇ, ਇਹ ਨਹੀਂ ਜਾ ਸਕਦੀ?
ਮੇਰੀ ਗੱਲ ਸੁਣੋ ਆਂਟੀ ਜੀ, ਉਹ ਆਈ ਹੈ ਜੇ ਨਵੀਂ ਨਵੀਂ ਵਿਆਹੀ, ਜੇ ਤੁਸੀਂ ਨਹੀਂ ਨਵਾਂ ਲੈ ਸਕਦੇ ਤੁਸੀਂ ਚੱਲਦਾ ਮੋਟਰਸਾਈਕਲ ਲੈ ਲਓ।
ਤੇ ਹੌਸਲੇ ਨਾਲ ਹੀ ਲੈਣਾ ਵਾ, ਹੁਣ ਤੇਰੇ ਸਾਹਮਣੇ ਹੁਣ ਤੇ ਵਿਆਹ ਹੋਇਆ ਤੇ ਪੈਸਾ ਧੇਲੇ ਦਾ ਵੇਖਣਾ ਕਿ ਨਹੀਂ? ਆਪਣੇ ਘਰ ਵੱਲ ਵੇਖ ਕੇ ਫੇਰ ਹੀ ਲੈਣਾ।
ਉਹ ਤੇ ਗੱਲ ਠੀਕ ਆ, ਏਦਾਂ ਹੁਣ ਜੇ ਉਹ ਬੱਸੇ ਗਈ ਹੋਊਗੀ, ਉਹਦੀ ਕੱਲੀ ਦੀ ਬੇਇੱਜ਼ਤੀ ਥੋੜੀ ਆ ਤੇ ਤੁਹਾਡੀ ਵੀ ਤੇ ਹੈ ਹੀ ਆ ਨਾ, ਲੋਕੀ ਕੀ ਕਹਿੰਦੇ ਹੋਣਗੇ?
ਉਹ ਉਹ ਤੇ ਸਾਨੂੰ ਵੀ ਪਤਾ ਵਾ ਬੇਇੱਜ਼ਤੀ ਆ, ਪਰ ਲੈਵਾਂਗੇ ਹੌਸਲਾ, ਹੁਣ ਬਸ ਲੈਣਾ ਹੀ ਆ, ਇਹਦੇ ਵਾਸਤੇ ਤੇ ਲਵਾਂਗੇ ਹੀ।
ਲੋਕੀ ਲੋਕਾਂ ਨੇ ਇਹੋ ਹੀ ਕਹਿਣਾ ਵੀ ਲੈ ਜੇ ਕੱਲ ਵਿਆਹੀ ਆਈ ਆ ਤੇ ਅੱਜ ਬੱਸੇ ਜਾਣ ਡਈ। ਕਦੀ ਤੁਸੀਂ ਉਹਨੂੰ ਆਂਦੇ ਸਾਈਕਲ ਤੇ ਚੱਲ ਜਾ, ਸਾਈਕਲ ਤੇ ਅੱਜ ਕੱਲ ਜ਼ਮਾਨਾ ਹੈਗਾ ਸਾਈਕਲ ਤੇ ਜਾਣ ਦਾ?
ਮੇਰੀ ਗੱਲ ਸੁਣ, ਹੁਣ ਅਸੀਂ ਚਲੋ ਲੈ ਕੇ ਦਵਾਂਗੇ, ਇਹ ਨਹੀਂ ਵੀ ਨਹੀਂ, ਅਸੀਂ ਤੇ ਆਪ ਡਏ ਆ ਵੀ ਕਹਿਣ ਵੀ ਲੈ ਕੇ ਦੇਣਾ ਵਾ। ਤੇ ਇਹ ਥੋੜਾ ਹੁਣ ਕ- ਇੰਨੇ ਮਗਰ ਹੀ ਪੈ ਜੀਦਾ ਬੰਦੇ ਦੇ, ਹੌਸਲਾ ਵੀ ਚੀਜ਼
ਪਰ ਇਹ ਵੀ ਹੁੰਦਾ
ਭਾਬੀ,
ਵਾ ਕੋਈ।
ਵਾ।
ਮੈਂ ਮੋਟਰਸਾਈਕਲ ਲੈ ਕੇ ਆਇਆ ਸੀ ਤੇ ਮੋਟਰਸਾਈਕਲ ਮਗਰ ਬੈਠੀ ਨਹੀਂ।
ਹਾਂ, ਕਿਸੇ ਦਾ ਮੰਗ ਕੇ ਲਿਆਂਦਾ, ਇਹ ਬੈਠੀ ਨਾ ਮਗਰ, ਇਹਨੇ ਤਾਂ ਰੌਲਾ ਪਾਇਆ ਤੇ ਸਾਰੇ ਪਿੰਡ
ਕਹਿੰਦੀ ਟੁੱਟਾ ਜਿਹਾ ਮੋਟਰਸਾਈਕਲ ਆ।
ਹੁਣ ਲਾਗੇ ਆਂਢ ਗੁਆਂਢ ਵੀ ਵੇਖੋ ਨਾ ਵੀ ਕਿੱਦਾਂ ਰਹਿਣ ਡਿਆ ਵਾ, ਸਾਰੇ ਐਨ ਚੰਗੇ ਭਲੇ ਰਹਿਣ ਡਏ ਆ ਤੇ ਕੋਈ ਦਲਜੀਤ ਕੋਈ ਨਹੀਂ ਆਂਦਾ ਹੁੰਦਾ ਵੀ ਕਿਸੇ ਦਾ ਘਰ ਵਸੇ, ਠੀਕ ਆ ਨਾ? ਇਹ ਤੁਹਾਡੇ ਤੇ ਆ ਹੁਣ।
ਮੈਂ ਤੈਨੂੰ ਕੋਈ ਕਹਿੰਦਾ ਵੀ ਨਹੀਂ ਆ। ਮੈਂ ਮੋਟਰਸਾਈਕਲ ਲੈ ਕੇ ਆਇਆ ਤੇ ਤਿਆਰ ਤੁਰ ਹੋਈ, ਕਹਿੰਦੀ ਮੈਂ ਨਹੀਂ ਜਾਣਾ, ਬਾਹਰ ਰੌਲਾ ਪਾ ਕੇ ਆਈ ਆ।
ਬਹੁਤ ਸਾਰਾ ਸਰੀਕਾ ਇਕੱਠਾ ਹੋਇਆ ਦਾ ਸੀ ਬਾਹਰ, ਲੋਕੀ ਗੱਲਾਂ ਕਰਦੇ ਨੇ ਵੀ ਚੰਗੀ ਨਵੀਂ ਨਵੀਂ ਆਈ ਹੈ, ਰੌਲਾ ਪਾਉਂਦੀ ਹੈ। ਹੁਣ ਤੁਸੀਂ ਵੀ ਹੌਸਲਾ ਰੱਖੋ, ਲਿਆ ਹੀ ਲੈਣਾ ਸੀ ਮੋਟਰਸਾਈਕਲ, ਅਸੀਂ ਪੁੱਛਣ ਡੇ ਆ ਕਦੋਂ ਜਾਣਿਆ। ਮੇਰੀ ਗੱਲ ਸੁਣ, ਤੈਨੂੰ ਕਿਹਾ ਨਾ ਵੀ ਅਸੀਂ ਡੇ ਲੈਣ, ਤੇ ਜੇ ਨਹੀਂ ਤੇ ਹੁਣ ਫਿਰ ਪਿੱਛੋਂ ਲਿਆਵੇ, ਫਿਰ ਇਹੋ ਹੀ ਗੱਲ ਵਾ ਨਾ।
ਆਂਟੀ ਜੀ, ਤੁਸੀਂ ਤੇ ਹੱਦ ਹੀ ਕਰੀ ਜਾਣ ਡੇ ਜੇ। ਮੈਂ ਸਗੋਂ ਤੁਹਾਨੂੰ ਪਿਆਰ ਨਾਲ ਸਮਝਾਉਣ ਡਈ ਆ ਤੇ ਪਿੱਛੋਂ ਲਿਆਉਣ ਵਾਲੀ ਕਿਹੜੀ ਗੱਲ ਵਾ ਭਲਾ?
ਤੇ ਫਿਰ ਜਦੋਂ ਕਹੀ ਜਾਂਦੀ ਹੈ, ਇੰਨੀ ਗੱਲ ਕਹੀ ਜਾਂਦੀ ਹੈ, ਤੁਸੀਂ ਵੀ ਸਿਆਣੇ ਜੇ, ਹੁਣ ਹੌਸਲੇ ਨਾਲ ਹੀ ਚੀਜ਼ ਮਿਲਦੀ ਹੈ, ਕੋਈ ਵੀ ਚੀਜ਼ ਵਾ।
ਵੇਖ ਲਓ ਦੀਦੀ ਕਿੱਦਾਂ ਦੀਆਂ ਗੱਲਾਂ ਕਰਨ ਡੇ ਆ। ਅੱਜ ਹੀ ਮੋਟਰਸਾਈਕਲ ਮੰਗਣ ਡੇ ਆ, ਕੱਲ ਨੂੰ ਕੁਝ ਹੋਰ ਮੰਗਣਗੇ ਤੇ ਫਿਰ ਮੈਂ ਕੀ ਲਿਆਉਂਗੀ ਉੱਥੋਂ?
ਫਿਰ ਤੂੰ ਵੀ ਨਾ ਨਾ ਕਿਹਾ ਕਰ ਘੜੀ ਘੜੀ ਬਾਅਦ ਸਾਨੂੰ।
ਤੇ ਫਿਰ ਮੰਮੀ ਮੈਂ ਕਾਹਤੇ ਜਾਇਆ ਕਰਾਂ? ਬੱਸੇ ਜਾਂਦੀ ਤੇ ਸਾਈਕਲ ਤੇ ਜਾਂਦੀ ਚੰਗੀ ਲੱਗਦੀ ਆ।
ਅਸੀਂ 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 ਵੀ ਬੱਸੇ ਜਾਂਦੇ ਹਾਂ, ਤੇ ਚੱਲ ਜਿੰਨਾ ਚਿਰ ਨਹੀਂ ਲਿਆ ਜਾਂਦਾ ਉਹਨਾਂ ਚਿਰ ਤੂੰ ਮਾ- ਕਰ ਲਾ ਹੌਸਲਾ।
ਮੇਰੀ ਗੱਲ ਸੁਣੋ ਆਂਟੀ ਜੀ, ਪਹਿਲਾਂ ਹੀ ਜ਼ਮਾਨੇ ਹੋਰ ਤੁਹਾਡੇ ਵਾਲੇ, ਠੀਕ ਆ ਨਾ? ਹੁਣ ਵਾ ਹੋਰ। ਹੁਣ ਕੌਣ ਬ- ਜਾਣ ਡਿਆ ਸਾਈਕਲ ਤੇ ਚਾਹੇ ਬੱਸੇ?
ਮੈਂ ਤੈਨੂੰ ਕਿਹਾ ਵਾ ਕਿ ਅਸੀਂ ਦੋਵਾਂ ਤਿੰਨਾਂ ਜਣਿਆਂ ਨੇ ਪੁੱਛਿਆ ਵਾ ਵੀ ਚੱਲ ਲੈ ਲੈਨੇ ਆ ਮੋਟਰਸਾਈਕਲ, ਚੱਲਦਾ ਲੈ ਲੈਨੇ ਆ।
ਪਰ ਇਹ ਆ, ਇਹ ਤੇ ਤੁਹਾਨੂੰ ਪਹਿਲਾਂ ਹੀ ਚਾਹੀਦਾ ਸੀ ਨਾ ਵੀ ਚਲੋ ਗੱਡੀ ਆਉਣੀ ਨਾ ਆਉਣੀ, ਗੱਡੀ ਆਉਣੀ ਨਾ ਆਉਣੀ ਉਹ ਬਾਅਦ ਦੀ ਗੱਲ ਸੀ, ਠੀਕ ਆ ਨਾ?
ਇਹ ਹੁਣ ਰੌਲਾ ਤੇ ਤੂੰ ਹੀ ਫਿਰ ਗੱਡੀ ਦਾ ਪਾਇਆ ਸੀ ਨਾ।
ਤੁਹਾਨੂੰ ਪਹਿਲਾਂ ਚਾਹੀਦਾ ਸੀ ਵੀ ਚੱਲ ਆਪਣੇ ਘਰ ਮਾੜਾ ਮੋਟਾ ਸਾਧਨ ਤੇ ਹੁੰਦਾ ਤੁਹਾਡੇ ਘਰ।
ਤੇ ਪਰ ਹੁਣ ਇੰਨੀ ਤੰਗੀ ਨਾਲ ਨਾ ਕਹਿ ਦੇਈ ਜਾ, ਲੈ ਲਾਂਗੇ ਹੌਸਲੇ ਨਾਲ। ਜੇ ਬਹੁਤੀ ਨੂੰ ਕਾਹਲੀ ਪੈਣ ਡਈ ਫਿਰ ਉੱਥੋਂ ਪਿੱਛੋਂ ਮੰਗਾ ਲਿਆ, ਹੋਰ ਕੀ ਹੈ।
ਪਿੱਛੋਂ ਤਾਂ ਨਹੀਂ ਜੇ ਆਉਣਾ ਕੱਖ ਵੀ, ਠੀਕ ਆ ਨਾ?
ਨਹੀਂ ਆਉਣਾ ਤੇ ਫਿਰ ਚੁੱਪ ਕਰਕੇ ਵੀ ਬੈਠੀ ਰਵੇ, ਬੱਸੇ ਜਾਵੇ।
ਉਹਨੇ ਬੱਸੇ ਨਹੀਂਗਾ ਜਾਣਾ, ਤੁਹਾਨੂੰ ਮੋਟਰਸਾਈਕਲ ਲੈ ਕੇ ਦੇਣਾ ਹੀ ਪੈਣਾ ਵਾ।
ਤੇ ਫਿਰ ਤੂੰ ਲੈ
ਉਹ ਲੈ ਦਾ ਵਿਆਹ ਕੇ ਤੁਹਾਡੇ ਘਰ ਆਈ ਆ, ਠੀਕ ਆ ਨਾ? ਤੁਹਾਨੂੰ ਉਹਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਪੈਣੀਆਂ।
ਫਿਰ ਤੁਸੀਂ ਕਹੀ ਜਾਂਦੇ ਕਹੀ ਜਾਂਦੇ, ਫਿਰ ਮੈਂ ਤਾਂ ਕਹਿਣਾ ਹੀ ਆ ਕੁਛ ਨਾ ਕੁਛ।
ਤੇ ਮੈਂ ਤੇ ਫਿਰ ਕਹਿਣਾ ਹੀ ਆ ਜਿੰਨੇ ਲਿਆ ਕੇ ਦਿੱਤੀ ਆ।
ਆਪਣੇ ਵਾਰੀ ਇਹਨਾਂ ਨੂੰ ਗੁੱਸਾ ਲੱਗਦਾ ਸਾਨੂੰ ਤੰਗੀ ਦੇਣ ਦੀ ਆ, ਤੇ ਮੈਨੂੰ ਨਹੀਂ ਤੰਗੀ ਦੇਣ ਦੇ।
ਕਾਹਦੀ ਤੰਗੀ ਦੇਣ ਦੇ ਤੈਨੂੰ?
ਤੁਹਾਨੂੰ ਕਾਹਦੀ ਤੰਗੀ ਦਿੱਤੀ?
ਤੁਸੀਂ ਤੇ ਚੁੱਪ ਕੀਤੇ ਰਹੋ ਨਾ, ਪਤਾ ਪੁਤਾ ਕੁਛ ਹੈ ਨਹੀਂ ਤੁਹਾਨੂੰ।
ਉਹਨੂੰ ਕਹਿੰਦੀ ਚੁੱਪ ਕਰ, ਐ- ਏਦਾਂ ਬੋਲੀਦਾ ਏਦਾਂ? ਪਹਿਲਾਂ ਦੱਸ।
ਏਦਾਂ ਬੋਲੀਦਾ ਤੇ ਫਿਰ ਬੋਲਣਾ ਹੀ ਆ ਤੁਹਾਡੇ ਨਾਲ, ਕਿੱਦਾਂ ਹੋਰ ਬੋਲਿਆ ਕਰਾਂ?
ਆਹ ਵੇਖ ਲਓ ਕਿੱਦਾਂ ਬੋਲਦੀ ਮੈਨੂੰ।
ਸੰਦੀਪ, ਮੇਰੀ ਗੱਲ ਸੁਣ, ਤੂੰ ਵੀ ਉਹਨੂੰ ਨਾ ਹੌਸਲੇ ਨਾਲ ਬੋਲਿਆ ਕਰ।
ਇਹਨੂੰ ਪੈਂਦੀ ਬੜੀ ਆ, ਬੰਦਾ ਵਾ ਫਿਰ ਵੀ ਘਰ ਵਾਲਾ ਵਾ।
ਉਹ ਹੈਗਾ ਤੇ ਘਰ ਵਾਲਾ ਠੀਕ ਆ, ਪਰ ਉਹ ਵੀ ਹੁਣ ਕੀ ਕਰੇ, ਇਹਦੇ ਵਿੱਚ ਉਹ ਵੀ ਸੱਚੀ ਆ।
ਹਾਂ ਹਮ। ਉਹਨੂੰ ਬੋਲਣ ਨਹੀਂ ਦਿੰਦੀ, ਉਹਨੂੰ ਗੱਲ ਹੀ ਨਹੀਂ ਕਰਨ ਦਿੰਦੀ।
ਤੁਸੀਂ ਏਦਾਂ ਕਰੋ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਉਹਨੂੰ ਲਿਆ ਕੇ ਦੇਣਾ ਮੋਟਰਸਾਈਕਲ ਕਿ ਨਹੀਂ ਲਿਆ ਕੇ ਦੇਣਾ?
ਅਸੀਂ ਤਾਂ ਫਿਰ ਹੌਸਲੇ ਨਾਲ ਲੈ ਕੇ ਦੇਣਾ ਹੀ।
ਹਜੇ ਸਾਡੇ ਕੋਲ ਪੈਸੇ ਹੈ ਨਹੀਂ ਆ, ਜਦੋਂ ਪੈਸੇ ਹੋਣਗੇ ਉਦੋਂ ਲੈ ਦਾਂਗੇ।
ਸਾਡੇ ਪੈਸੇ ਹੈ ਨਹੀਂ।
ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਜ- ਜਿਹੜੇ ਪੰਜ ਛੇ ਕਿੱਲੇ ਆ, ਉਹਦੀ ਕਮਾਈ ਕਿੱਥੇ ਜਾਂਦੀ ਆ ਤੁਹਾਡੀ?
ਤੇ ਤੂੰ ਦੇ ਦੇ ਫਿਰ ਲੈ ਕੇ ਪੈਸੇ ਦੇ ਦੇ, ਹਨਾ? ਪੈਸੇ ਦੇ ਦੇ ਤੇ ਅਸੀਂ ਲੈ ਦਿੰਦੇ ਹਾਂ। ਮੇਰੀ ਗੱਲ ਸੁਣ, ਕਮਾਈ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਆਈ ਚਲਾਈ ਰਹਿੰਦੀ ਹੈ।
ਕਿਉਂ ਆਈ ਚਲਾਈ ਲੈਂਦੀ? ਅਸੀਂ ਵੀ ਤਾਂ ਕਰਨੀ ਡਏ ਆ, ਸਾਨੂੰ ਨਹੀਂ ਪਤਾ ਵੀ ਕੀ ਬਣਦਾ ਕੀ ਨਹੀਂ।
ਕਦੀ ਉਧਰੋਂ ਆ ਗਏ ਉਧਰੋਂ ਏਦਾਂ ਹੀ ਹੁੰਦਾ ਵਾ ਘਰਾਂ ਦੇ ਵਿੱਚ, ਕੁਛ ਨਾ ਪੁੱਛ ਤੂੰ। ਹੁਣ ਧੀਆਂ ਵੀ ਸੁੱਖ ਨਾਲ ਹੈਗੀਆਂ, ਉਹਨਾਂ ਨੂੰ ਵੀ ਦੇਣੇ ਹੀ ਲੈਣੇ ਹੀ ਪੈਂਦੇ ਨੇ, ਸਾਰਾ ਕੁਛ ਹੀ ਕਰਨਾ ਪੈਂਦਾ।
ਅੱਛਾ, ਧੀਆਂ ਦਾ ਜ਼ਿਆਦਾ ਫਿਕਰ ਵਾ ਤੇ ਜਿਹੜੀ ਇਹ ਲਿਆਂਦੀ ਇਹ ਧੀ ਨੀ ਗੀ?
ਧੀਆਂ ਦਾ ਹੁੰਦਾ ਹੀ ਆ, ਸਾਰੇ ਪਾਸੇ ਫਿਕਰ ਹੁੰਦਾ ਵਾ ਮਾਵਾਂ ਨੂੰ।
ਇਹ ਧੀ ਨਹੀਂ ਆ, ਇਹਦੀ ਵੀ ਕੋਈ ਜ਼ਰੂਰਤ ਪੂਰੀ ਕਰ ਦੋ।
ਇਹਦਾ ਵੀ ਫਿਕਰ ਵਾ, ਪਰ ਹੁਣ ਹੌਸਲਾ ਹੀ ਹੋਵੇ ਤੇ ਫੇਰ ਹੀ ਹੈ ਨਾ।
ਮੈਂ ਤੇ ਰਿਸ਼ਤਾ ਕਰਾ ਕੇ ਨਾ ਪਛਤਾਉਣ ਡਈ।
ਮੇਰੀ ਗੱਲ ਸੁਣ, ਤੂੰ ਤੇ ਚੱਲ ਹਾਂ ਕੰਮ ਕਰ ਜਾ ਕੇ, ਅਸੀਂ ਗੱਲ ਕਰ ਲੈਨੇ ਆ, ਠੀਕ ਆ?
ਚੰਗਾ।
ਤੂੰ ਚੱਲ। ਮੇਰੀ ਗੱਲ ਸੁਣੋ ਵੀ ਇਹਨੇ ਧੀ ਮੇਰੀ ਨੂੰ ਰਵਾ ਕੇ ਕੱਢਿਆ ਘਰੋਂ।
ਉਹ ਕਿਹੜੀ ਗੱਲ ਚ ਰਵਾ ਕੇ ਕੱਢਿਆ?
ਪੁੱਛ ਲੈ ਇਹਨੂੰ, ਪੁੱਛ ਲੈ।
ਕੀ ਹੋਇਆ ਸੀ ਸੰਦੀਪ?
ਦੀਦੀ, ਰਵਾ ਕੇ ਕੀ ਕੱਢਣਾ ਸੀ? ਤੁਸੀਂ ਦੱਸੋ ਮੈਨੂੰ, ਮਹੀਨਾ ਹੋ ਗਿਆ ਉਹਨੂੰ ਬੈਠੀ ਨੂੰ, ਤੇ ਚੰਗੀ ਲੱਗਦੀ ਇੱਥੇ ਬੈਠੀ?
ਤੇ ਆਪਣੇ ਘਰ ਬੈਠੀ ਸੀ, ਬਾਹਰ ਤੇ ਨਹੀਂ ਕਿਤੇ ਬੈਠੀ।
ਪਰ ਨਹੀਂ ਨਾ ਆਂਟੀ ਜੀ, ਧੀਆਂ ਜਿਹੜੀਆਂ ਵਾ ਨਾ ਜਦੋਂ ਵਿਆਹੀਆਂ ਜਾਣ ਨਾ, ਉਹ ਆਪਣੇ ਸਹੁਰੇ ਘਰ ਹੀ ਚੰਗੀਆਂ ਲੱਗਦੀਆਂ। ਆਉਣ ਜਾਣ, ਅਸੀਂ ਇਹ ਨਹੀਂ ਕਹਿੰਦੇ ਵੀ ਨਾ ਆਉਣ, ਅਸੀਂ ਵੀ ਜਾਂਦੇ ਆ, ਇਹ ਨਹੀਂ ਆ ਵੀ ਨਹੀਂ ਜਾਂਦੇ, ਪਰ ਇੰਨੇ ਇੰਨੇ ਦਿਨ ਤੇ ਰਿਹਾ ਹੀ ਨਹੀਂ ਜਾਂਦਾ ਹੈਗਾ।
ਮੇਰੀ ਗੱਲ ਸੁਣ, ਉਹ ਬੈਠੀ ਇੱਥੇ ਵਿਹਲੀ, ਉਦੋਂ ਇਹਨੇ ਕੱਪੜੇ ਧੋ ਕਦੀ ਆਹ ਕਰ, ਇਹਦਾ ਹੀ ਕੰਮ ਕਰਕੇ ਗਈ ਕਿ- ਕਿਸੇ ਦਾ ਤਾਂ ਨਹੀਂ।
ਚੱਲ ਸੰਦੀਪ, ਮੇਰੀ ਗੱਲ ਸੁਣ, ਤੂੰ ਵੀ ਨਾ ਕੁਛ ਵੀ ਕਿਹਾ ਕਰ, ਉਹ ਆਉਣ ਚਾਹੇ ਜਿੱਦਾਂ ਮਰਜ਼ੀ ਆ, ਠੀਕ ਆ ਨਾ?
ਉਹ ਦੀਦੀ, ਮੈਂ ਆਉਣ ਤੋਂ ਨਹੀਂ ਡੱਕਦੀ ਉਹਨਾਂ ਨੂੰ, ਆਉਣ ਇੱਕ ਦਿਨ ਰਹਿਣ, ਦੋ ਦਿਨ ਰਹਿਣ।
ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਲੜਾਈ ਕਿਹੜੀ ਗੱਲ ਦੀ ਆ। ਵੇਖੋ ਆਂਟੀ ਜੀ, ਇੱਕ ਮੋਟਰਸਾਈਕਲ ਦੀ ਲੜਾਈ ਆ ਨਾ, ਤੁਸੀਂ ਏਦਾਂ ਕਰੋ ਵੀ ਤੁਸੀਂ ਲੈ ਦਿਓ ਤੇ ਗੱਲ ਖਤਮ ਹੋ ਜੇ।
ਚੱਲ ਲੈ ਦਾਂਗੇ ਅਸੀਂ ਹੌਸਲੇ ਨਾਲ, ਲੈ ਦਾਂਗੇ
ਐਵੇਂ ਪਤਾ ਕੀ ਆ, ਨਵਾਂ ਨਵਾਂ ਜੇ ਵਿਆਹ ਹੋਇਆ ਵਾ ਤੇ ਏਦਾਂ ਕਰਦੇ ਚੰਗੇ ਨਹੀਂ ਲੱਗੀਦਾ।
ਲੈ ਦਾਂਗੇ। ਹੁਣ ਤੂੰ ਤੇ ਦਵਾਤਾ ਪਿੱਛੋਂ, ਹੁਣ ਅਸੀਂ ਤੇ ਲੈਣਾ ਹੀ
ਫੇਰ ਤੁਸੀਂ ਪਿੱਛੇ ਦੀ ਗੱਲ ਕਰੀ ਜਾਂਦੇ।
ਆਹੋ ਤੇ ਫਿਰ ਇਹੋ ਹੀ ਗੱਲ ਹੁੰਦੀ ਹੈ।
ਜੇ ਤੁਹਾਨੂੰ ਪਿੱਛੇ ਦਾ ਵਾ ਨਾ, ਜੇ ਤੁਸੀਂ ਨਹੀਂ ਏਦਾਂ ਹਟਣਾ ਤੇ ਮੈਂ ਇਹਨੂੰ ਲੈ ਜੰਨੀ ਆ, ਠੀਕ ਆ ਨਾ? ਤੇ ਤੁਸੀਂ ਏਦਾਂ ਕਰੋ ਵੀ ਜਿੱਥੋਂ ਤੁਹਾਨੂੰ ਗੱਡੀ ਮਿਲਦੀ ਹੈ, ਚਾਹੇ ਮੋਟਰਸਾਈਕਲ ਮਿਲਦਾ ਨਾ, ਤੇ ਆਪਣਾ ਮੁੰਡਾ ਉੱਥੇ ਵਿਆਹ ਲਓ।
ਨਹੀਂ ਤੂੰ ਕਿੱਦਾਂ ਲੈ ਜਾਏਗੀ? ਤੇ ਫਿਰ ਤੇ ਪਹਿਲਾਂ ਹੀ ਨਹੀਂ ਸੀ ਨਾ ਕਰਨਾ, ਤੈਨੂੰ ਪਤਾ ਤੇ ਹੈ ਹੀ ਵੀ ਇੱਥੇ ਏਦਾਂ।
ਹੁਣ ਕਾਹਦਾ ਕਰਨਾ?
ਫਿਰ ਜੇ ਪਤਾ ਸੀ ਤੈਨੂੰ ਤੇ ਫਿਰ ਨਹੀਂ ਕਰਦੀ ਰਿਸ਼ਤਾ ਕਰ।
ਮੈਨੂੰ ਕੀ ਪਤਾ ਸੀ ਵੀ ਤੁਸੀਂ ਏਦਾਂ ਦੇ, ਮੈਂ ਤੇ ਕਿਹਾ ਵੀ ਚਲੋ ਘਰ ਬਾਰ ਵਧੀਆ ਬਣਿਆ ਵਾ।
ਅੱਛਾ, ਅਸੀਂ ਕੀ ਕੀਤਾ ਵਾ ਮਾੜਾ, ਦੱਸ ਕੀ ਕੀਤਾ ਵਾ?
ਤੇ ਆ ਕਰ ਚੰਗਾ ਵੀ ਕੀ ਕਰਨ ਡਏ ਤੁਸੀਂ?
ਜਿੱਦਾਂ ਤੂੰ ਉਹ ਕੀਤਾ ਮੇਰੇ ਨਾਲ ਉਦਾਂ ਹੀ ਕਰਨ ਦੇ ਆ ਫਿਰ ਇਹਦੇ ਨਾਲ।
ਅਸੀਂ ਪਤਾ ਨਹੀਂ ਕੀ ਕਰ ਦਿੱਤਾ ਮੈਂ।
ਤੂੰ ਨਾ ਕਹਿੰਦੀ ਇੰਨੀ ਗੱਲ।
ਤੇ ਜੇ ਮੈਂ ਕਹਿਤਾ ਸੀ ਤੇ ਮੈਂ ਤੁਹਾਨੂੰ ਉਦੋਂ ਵੀ ਕਿਹਾ ਬਾਰ-ਬਾਰ, ਤੁਸੀਂ ਵੀ ਆਪਣੀ ਗੱਲ ਤੇ ਰਹੋ ਤੇ ਮੈਂ ਵੀ ਰਹਿਨੀ, ਨਾ ਮੈਂ ਚੈਨੀ ਪਵਾਈ ਤੇ ਨਾ ਮੈਂ ਗੱਡੀ ਦਵਾਈ।
ਨਹੀਂ ਜੇ ਮੇਰੀ ਗੱਲ ਸੁਣ, ਤੂੰ ਕਹਿੰਦੀ ਵੀ ਚੈਨੀ ਨਹੀਂ ਪਾਈ, ਚੈਨੀ ਨਹੀਂ ਪਾਈ, ਤੇ ਅਸੀਂ ਗੱਡੀ ਤੂੰ ਸਾਨੂੰ ਚ ਗੱਡੀ ਦਵਾ ਦੀ ਤੇ ਚੈਨੀ ਪਾ ਦਿੰਦੇ ਤੈਨੂੰ।
ਤੇ ਚੱਲ ਜੇ ਨਹੀਂ ਆਈ ਗੱਡੀ, ਨਹੀਂ ਆਈ ਤੇ ਮੈਂ ਤਾਂ ਚੈਨੀ ਵੀ ਨਹੀਂ ਨਾ ਪਵਾਈ ਹੈਗੀ। ਤੇ ਤੁਸੀਂ ਹੁਣ ਉਹ ਗੱਲ ਤੇ ਮਿੱਟੀ ਪਾਓ ਤੇ ਤੁਸੀਂ ਚੁੱਪ ਕਰਕੇ ਤੈਨੂੰ ਲਿਆ ਦਿਓ। ਹਾਂ, ਚੱਲਦਾ ਹੀ ਲਿਆ ਦਿਓ ਮੋਟਰਸਾਈਕਲ, ਉਹ ਵੀ ਜਾਣ ਵਾਲੀ ਬਣੇ ਕਿਸੇ ਪਾਸੇ।
ਮੇਰੀ ਗੱਲ ਸੁਣ, ਅਸੀਂ ਤੇਰੀਆਂ ਲੈ ਕੇ ਦੇਣਾ, ਤੂੰ ਜੋ ਮਰਜ਼ੀ ਕਰ ਲਾ ਹੁਣ। ਆਹੋ ਫਿਰ ਬਹੁਤੀ ਬਹੁਤੀ ਅਸੀਂ ਨਹੀਂ ਦੇਣਾ, ਜੋ ਕਰਨਾ ਕਰਨਾ ਕਰ ਲੋ।
ਇਹ ਤੁਹਾਨੂੰ ਲੈ ਕੇ ਹੀ ਦੇਣਾ ਪੈਣਾ ਵਾ। ਕੋਈ ਨਹੀਂ, ਮੈਂ ਕਰਕੇ ਦੱਸੂਗੀ ਫਿਰ। ਇਹ ਤੇ ਹੱਦ ਹੀ ਕਰੀ ਜਾਂਦੀ ਆ ਸੰਦੀਪ, ਕਿ ਇਹ ਗੱਲ ਤੇ ਹੁੰਦੀ ਨਹੀਂ ਗੀ ਹੈਗੀ।
ਵੇਖ ਲਓ ਦੀਦੀ, ਤੁਹਾਡੇ ਸਾਹਮਣੇ ਹੀ ਆ ਨਾ, ਮੇਰੇ ਨਾਲ ਵੀ ਇਦਾਂ ਹੀ ਕਰਦੇ ਆ।
ਚੱਲ ਸੰਦੀਪ, ਕੋਈ ਗੱਲ ਨਹੀਂ, ਜੇ ਇਹ ਇਦਾਂ ਕਰਦੇ ਆ ਨਾ ਤੇ ਤੂੰ ਪਿੰਡ ਜਾਣ ਦਾ ਨਾਂ ਨਹੀਂ ਲੈਣਾ। ਮੈਂ ਤੈਨੂੰ ਅੱਗੇ ਵੀ ਕਿਹਾ ਨਾ, ਇਹ ਘਰ ਤੇਰਾ ਵਾ। ਤੇ ਬਾਕੀ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਵਾਂ। ਹੁਣ ਤੇ ਸੁਣਦੀ ਹੋਣੀ ਆ ਬੂਹੇ ਨਾਲ ਲੱਗ ਕੇ। ਮੈਂ ਤੇਰੇ ਨਾਲ ਫੋਨ ਤੇ ਗੱਲ ਕਰੂੰਗੀ, ਫੇਰ ਦੱਸੂਗੀ ਵੀ ਇਹਨਾਂ ਨੂੰ ਕਿੱਦਾਂ ਸੁਧਾਰਨਾ ਵਾ।
ਚਲੋ ਠੀਕ ਆ,
ਐਦਾਂ ਨਹੀਂ ਇਹ ਗੱਲ ਬਣਨੀ ਹੈਗੀ।
ਕੋਈ ਗੱਲ ਨਹੀਂ। ਤੇ ਫਿਰ ਮੈਂ ਹਜੇ ਮੰਮੀ ਨੂੰ ਨਾ ਦੱਸਾਂ?
ਨਹੀਂ, ਤੂੰ ਮੰਮੀ ਨਾਲ ਗੱਲ ਨਹੀਂ ਕਰਨੀ, ਮੈਂ ਤੇਰੇ ਨਾਲ ਵਾਂ।
ਚਲੋ ਠੀਕ ਆ, ਤੁਸੀਂ ਬੈਠੋ, ਮੈਂ ਚਾਹ ਲਿਆਉਣੀ ਆ।
ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਜਾਨੀ ਆ ਹੁਣ। ਤੇ ਕੋਈ ਗੱਲ ਨਹੀਂ, ਹੁਣ ਇਹਨੂੰ ਨਾ ਸਿੱਧੀਆਂ ਕਰਕੇ ਛੱਡਣਾ ਬਸ।
ਨਹੀਂ ਨਹੀਂ।